ਮਹਾਨਯੋਗ ਸੀਐਮ ਸਾਹਿਬ ਸ੍ਰੀ ਅਰਵਿੰਦ ਸਿੰਘ ਮਾਨ ਸਾਜੋ ਡੀਜੀਪੀ ਸਾਹਿਬ ਸ੍ਰੀ ਗੁਰੇਵਰ ਦਾਵਾਈ ਕੀ ਇਹਨਾਂ ਦੇ ਦੇਸ਼ਾਂ ਵਿੱਚ ਉਸਾਰ ਜਿਹੜਾ ਕਿ ਮਾੜੇ ਅੰਸਰਾਂ ਦੇ ਖਿਲਾਫ ਲਗਾਤਾਰ ਹੀ ਕਾਰਵਾਈ ਸਾਡੀ ਚੱਲ ਰਹੀ ਹੈ ਦੇਖਣ ਚ ਆਇਆ ਹੈ ਕਿ ਬਈ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ ਆਈਐਸਆਈ ਜੇੰਸੀ ਜਿਹੜੀ ਹੈ ਉਹਦਾ ਦੇ ਇਰਾਦੇ ਇਹ ਹੈ ਕਿ ਬਈ ਪੰਜਾਬ ਦੇ ਵਿੱਚ ਕੋਈ ਹਾਲਾਤ ਗਲਤ ਪੈਦਾ ਕਰੀਏ ਕਿਤੇ ਲੋਨ ਐਂਡ ਰਿਸਟਰੀ ਵਿੱਚ ਖਰਾਬ ਕਰੀਏ ਉਸੇ ਤਹਿਤ ਕੱਲ ਸੀਆਈਏ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕੀ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਭੋਧਦੇ ਆ ਤੇ ਉਥੇ ਪਾਕਿਸਤਾਨੀ ਸਮਗਲਰ ਨਾਲ ਇਹਨਾਂ ਦਾ ਟੱਚ ਨੇ ਤੇ ਐਸਪੀ ਸਿਟੀ ਆਪਣੇ ਡਾਕਟਰ ਰਿਪੋਟਪਰਿੰਗ ਸਰਦੂ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਹਨਾਂ ਨੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇਨਸਪੈਕਟਰ ਸੀਆਈਏ ਮਨਦੀਪ ਸਿੰਘ ਹੰਦਾਵਾ ਇਹਨਾਂ ਦੀ ਟੀਮ ਨੂੰ ਐਕਟੀਵੇਟ ਕੀਤਾ ਤੇ ਲਖਣਾਪੁਰ ਦੇ ਰਹਿਣ ਵਾਲੇ ਦੋ ਦੋਸ਼ੀ ਅਸ਼ਦੀਪ ਸਿੰਘ ਅਤੇ ਸੂਰਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ પાસે 6 ਪਿਸਤਲ ਜੜੀ ਕੇ ਬਰਾਮਦ ਕੀਤੀ ਗਈ ਹੈ ਇਹ ਜਿਹੜੇ 4 ਪਿਸਟਲ ਪੀਐਕ5 ਨੇ ਤੇ 2 4 ਪਿਸਟਲ ਬਲੋਕ ਪਿਸਟਲ ਨੇ 9ਐਮਐਮ ਤੇ 2 ਪਿਸਟਲ 3 ਬੋਰ ਦੇ ਪੀਐਸ5 ਨੇ ਇਹਨਾਂ ਦੀ ਮੋੜਲੀ ਪੁੱਜੀ ਤੋਂ ਇਹ ਪਰਸ ਗੱਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਦੋ ਆਈਐਸਆਈ ਦੇ ਕੰਮ ਕਹਿਣ ਤੇ ਕੰਮ ਕਰਨ ਵਾਲੇ ਇਹ ਸਮਗਲਰ ਨੇ ਜਿਹਦੇ ਕੀ ਹਥਿਆਰ ਪੰਜਾਬ ਦੇ ਵਿੱਚ ਪੰਪ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ ਕੋਈ ਗਲਤ ਕਰੀ ਵਿਦਿਆ ਨੂੰ ਅੰਜਾਮ ਦੇਣ ਲਈ ਇਹ ਵਿਪਨ ਜਿਹੜੇ ਪਾਕਿਸਤਾਨ ਦੇ ਵਿੱਚ ਮਗਾਏ ਜਾ ਰਹੇ ਆ। ਤੇ ਉਸੇ ਲਈ ਤੇ ਤੈ ਦੀ ਨਾਲ پاس ਇਹ ਕੰਸਾਈਨਮੈਂਟ ਜਿਹੜੀ ਕੀ ਆਈ ਸੀਗੀ ਅ ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ ਸੁਰਤ ਦੀ ਉਮਰ 28 ਸਾਲ ਹੈ ਤੇ ਅਰਸ਼ਦੀਪ ਦੀ 23 ਸਾਲ ਹੈ ਦੋਵੇਂ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੇ ਆਦੀ ਨੇ ਤੇ ਘਰੋਂ ਇਹ ਸੋਕੇ ਨੇ ਟੋਹਾ ਦੀ 8-8 ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਜੋ ਮਠਾਈ ਦੀ ਦੁਕਾਨ ਵੀ ਪਿੰਡ ਲਖਣੇ ਕਰਦਾ ਹੈ ਤੇ ਭਟੇ ਪਾਕਿਸਤਾਨੀ ਸਮਗਲਰ ਨਾਲ WhatsApp ਦੇ ਰਾਹੀਂ ਟੱਚ ਦੇ ਵਿੱਚ ਆ ਕੇ ਪੈਸਿਆਂ ਦੇ ਲਾਲਚ ਕਰਕੇ ਉਹਨਾਂ ਦੇ ਬਕਾਵੇ ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਆ ਤੇ ਇਹ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੇ ਕਨਸਾਈਨਮੈਂਟ ਜਿਹੜੀ ਕਿ ਮੰਗਵਾਈ ਸੀਗੀ ਟਰੋਂ ਲਈ ਤੇ ਉਹ ਕਿਹੜੇ-ਕਿਹੜੇ ਬੰਦਿਆਂ ਨੂੰ ਇਹਨਾਂ ਨੇ ਡਿਸਟ੍ਰੀਬਿਊਟ ਕੀਤੀ ਹੈ ਉਸ ਤੇ ਸਾਡੀ ਡੇਰ ਟੈਕਨੀਕਲ ਟੀਮ ਉਹ ਵਰਕ ਕਰ ਰਹੀ ਹੈ ਤੇ ਇਹਨਾਂ ਦੀ ਡਿਟਰਬਿਊਸ਼ਨ ਕੀਤੀ ਜਾ ਰਹੀ ਹੈ ਸਰ ਦੇਖੋ ਇਹਨਾਂ ਦਾ ਮੋਟਰ ਲਾ ਕੇ ਪਿੰਦਾ ਇੱਕ ਹੋਰ ਐਂਡਟੀ ਸਾਨੂੰ ਫਿਕਰ ਹੋਈ ਹੈ ਜਿਹੜੀ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ ਜਿਹੜਾ ਕਿ ਇਸ ਨੈਟਵਰਕ ਨੂੰ ਮੈਨੇਜ ਕਰ ਰਹੀ ਸੀਗੀ ਉਹਦੇ ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ ਉਹਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ ਤੇ ਇਹ ਅੱਗੇ ਗਾਂ ਕਿੰਨਾ ਕਿਹਨਾਂ ਨੂੰ ਸਪਲਾਈ ਕਰ ਰਹੇ ਸੀਗੇ ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਐਨਾਲਿਸਿਸ ਵੀ ਹੋ ਰਹੀ ਹੈ ਤੇ ਇਹਨਾਂ ਦੀ ਇਨਟੈਰੋਗੇਸ਼ਨ ਵੀ ਹੋ ਰਹੀ ਹੈ ਉਹਦੇ ਤੋਂ ਹੀ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਕਿ ਇਹ ਗਾਂ ਕਿਤੇ ਕਿਤੇ ਤੱਕ ਜਿਹੜੀ ਸਪਲਾਈ ਚੱਲ ਰਹੀ ਸੀਗੀ ਤੱਲ ਨੂੰ ਮਨੰਦ ਗਿਆ ਕਰਨ ਇਹ ਜਮਨ ਇਹਨਾਂ ਦਾ ਦਾਦੇ ਵਿੱਚ ਪੇਸ਼ ਕਰਕੇ ਵੱਤਵਾ ਜਿਹੜਾ ਰਿਮਾਡ ਲਿਆ ਜਾਏਗਾ ਉਸ ਤੋਂ ਸਾਨੂੰ ਉਮੀਦ ਹੈ ਕਿ ਥੋੜੇ ਵੱਡੇ ਪਲਾਸੇ ਹੋਣ ਦੀ ਸਾਨੂੰ ਉਮੀਦ ਹੈ ਕਿ ਇਹ ਕਿੰਨੇ ਵੱਡੇ ਪੱਧਰ ਤੇ ਜਿਹੜਾ ਆਈਐਸਆਈ ਸਪਾਂਸਰਡ ਗਿਰੋ ਹੈ ਕੰਮ ਕਰ ਰਿਹਾ ਸੀ ਪਰ ਚਾਹੇ ਕੋਈ ਇਹਨਾਂ ਤੇ ਪਹਿਲਾਂ ਵੀ ਸਾਡੀ ਟੀਮ ਦੀ ਬੜੀ ਵੱਡੀ ਕਾਮਯਾਬੀ ਹੈ ਕਿ ਹੁਣ ਸਾਡੇ ਜਿਹੜੇ ਹੱਤ ਨੇ ਉਹਨਾਂ ਲੋਕਾਂ ਦੇ ਪੈਣ ਲੱਗ ਪਏ ਆ ਜਿਹੜੇ ਸੁੱਕ ਸੁੱਕੇ ਜਿੰਨਾ ਦਾ ਕੋਈ ਪਿਛਲਾ ਬੈਕਗ੍ਰਾਉਂਡ ਨਹੀਂ ਹੈ ਤੇ ਸੁੱਕੇ ਕੰਮ ਕਰਦੇ ਆ ਸਫੇਦ ਪੋਸ਼ੋ ਕੇ ਕੰਮ ਕਰਦੇ ਆ ਜਿਵੇਂ ਤੁਸੀਂ ਵੇਖਿਆ ਕਿ ਮਿਠਾਈ ਦੀ ਦੁਕਾਨ ਹੈ ਅੱਠ ਕਿਲੇ ਪਹਿਲੀ ਆਪਣੇ ਸੰਦੇਗ ਦੇ ਕੀ ਲੋ ਆਪਣੇ ਸ਼ੱਕ ਦੇ ਕੀ ਲੋ ਬਾਹਰ ਹੁੰਦੀਆਂ ਛੁਪ ਕੇ ਰਹਿੰਦੇ ਨੇ ਤੇ ਉਹ ਜਿਹੜੇ ਡੋਂਗੇ ਜਿਹੜੇ ਡੀਪ ਬੈਰ ਨੈਟਵਰਕ ਹੈ ਉਹਨਾਂ ਤੇ ਵੀ ਸਾਡੀ ਟੀਮ ਜਿਹੜੀ ਉਹਨਾਂ ਨੂੰ ਕੱਢ ਕੱਢ ਕੇ ਉਹਨਾਂ ਨੂੰ ਅਰੈਸਟ ਕਰਦੀ ਸਰ ਇਹ ਲਿੰਕਵੋਲ ਜਿਸ ਸੁਣ ਸਕਦਾ ਉਹਨਾਂ ਕੋਲ ਇਹ ਨਹੀਂ ਆਇਆ ਪਰ ਅਸੀਂ ਉਹਨਾਂ ਨੂੰ ਐਕਸਪੋਜ਼ ਕਰਦੇ ਤੇ ਸਰ ਕੋਈ ਇਹ ਇਹਨਾਂ ਨੇ ਕੋਈ ਵੈਪਨ ਕਿਸੇ ਨੇ ਇਹੋ ਜਿਹੇ ਨੂੰ ਦਿੱਤਾ ਹੋ ਜਿਆ ਕੋਈ ਆਨਲਾਈਨ ਕਿਲਿੰਗ ਹੋਈ ਹੈ ਬਈ ਨਾ ਕਿਲਿੰਗ ਦੇ ਬਤ ਵਿੱਚ ਜ਼ਬਰਦਸਤ ਆ ਗਿਆ ਅਜੇ ਤੱਕ ਨਹੀਂ ਕੀਤਾ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਅਸੀਂ ਹਰ ਪੱਕੇ ਇਸ ਦੀ ਚਾਰਜ ਕਰ ਰਹੇ ਹਾਂ ਕਿ ਇਹ ਜਿਹੜੇ ਵੈਪਨ ਪਹਿਲਾਂ ਕਿੱਥੇ ਆਏ ਹੈ ਏ ਵਾਲੇ ਵੈਪਨ ਜਿਹੜੇ ਫੜੇ ਨੇ ਇਹ ਕਿਉਂ ਜਾਣੇ ਸੀਗੇ ਕੀ ਇਹਦਾ ਉਦੇਸ਼ ਇਹ ਸੀਗਾ ਕਾ ਕਾਹੜੇ ਕੰਮ ਵਾਸਤੇ ਆਏ ਸੀਗੇ ਬਟ ਇਹ ਗੱਲ ਆਪਾਂ ਪੁਕਤਾ ਤੌਰ ਤੇ ਕਹਿ ਸਕਦੇ ਹਾਂ ਕਿ ਜਿਹੜੇ ਪਾਕਿਸਤਾਨ ਤੋਂ ਵੈਪਨ ਸਾਰੀ ਆਏ ਆ ਇਹਨਾਂ ਦਾ ਕੋਈ ਨੇਕ ਮਕਸਦ ਤਾਂ ਸੀਗਾ ਨਹੀਂ ਕੋਈ ਇਹਨਾਂ ਨੇ ਫਾਇਰਿੰਗ ਕਰਕੇ ਤਾਂ ਕਰਨੀ ਵੀ ਸੀਗੀ ਇਹਨਾਂ ਦਾ ਮਕਸਦ ਇਹ ਸੀਗਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰੀਕੇ ਨਾਲ ਅਸੀਂ ਖਰਾਬ ਕਰੀਏ ਓਕੇ